ਜਿਹੜੇ ਮੇਰੇ ਵੀਰਾਂ ਦਾ ਦਿਮਾਗ ਖਰਾਬ ਹੋਇਆ ਵਾ ਅੰਬਾਨੀ ਦੇ ਵਿਆਹ ਦੀਆਂ ਫੋਟੋ ਵੀਡੀਓ ਦੇਖ ਦੇਖ ਕੇ, ਉਹ ਇਹ ਵੀਡੀਓ ਜ਼ਰੂਰ ਸੁਣੋ, ਕਿਉਂਕਿ ਭਾਰਤ ਦੇ ਵਿੱਚ ਬੜੇ ਬੇਸ਼ਰਮ ਲੋਕ ਆ, ਰੀਚਾਰਜ ਵਧਣ ਤੋਂ ਬਾਅਦ ਵੀ ਉਹਨਾਂ ਦੇ ਵਿਆਹ ਦੀਆਂ ਹੀ ਪੋਸਟਾਂ ਪਾਉਂਦੇ ਆ। BSNL ਦੀ ਸਪੋਰਟ ਕਰੋ। BSNL ਨੂੰ ਡੋਬਿਆ ਵੀ ਉਹਨਾਂ ਨੇ, ਕਿਹਦੇ ਨਾਲ ਮਿਲ ਕੇ ਡੋਬਿਆ ਉਹ ਵੀ ਪਤਾ ਗਾ। ਹੁਣ ਗੱਲ ਇਹ ਕਰਦੇ ਆ ਆਪਾਂ, 5000 ਕਰੋੜ ਰੁਪਈਆ ਲਾਉਣਾ, ਸਿੱਧੇ ਸ਼ਬਦਾਂ ਦੇ ਵਿੱਚ 5 ਅਰਬ ਰੁਪਈਆ ਉਹਨਾਂ ਨੇ ਵਿਆਹ ਦੇ ਉੱਤੇ, ਠੀਕ ਆ। ਉਹਨਾਂ ਦੀ 15 ਦਿਨਾਂ ਦੀ ਆਮਦਨ ਦੱਸਦੇ ਆ, ਠੀਕ ਆ। ਅੰਬਾਨੀ ਦਾ ਮੁੰਡਾ ਹੈਗਾ ਜੀ ਐਨੀਮਲ ਲਵਰ। ਜੇ ਕਾਸ਼ ਕਿਤੇ ਉਹ ਹਿਊਮਨ ਲਵਰ ਹੁੰਦਾ ਗਾ, ਤਾਂ ਆਪਾਂ ਇੰਟਰਨੈਟ ਤੇ ਸਰਚ ਕਰਦੇ ਆ, ਭਾਰਤ ਦੇ ਵਿੱਚ ਕਿੰਨੇ ਕੁ ਸੌ ਕਰੋੜ ਗਰੀਬ ਹੈਗੇ ਕਿਤੇ, ਹਨਾ, ਉਹ ਅਮਾਉਂਟ ਉੱਤੇ ਦਿਖਦਾ ਗਾ ਨਾ ਸਾਰਾ ਗਿਣਤੀ ਵੀ ਇੰਨੇ ਕੱਲੇ ਕੱਲੇ ਆਪਾਂ ਦੇਸ਼ ਦਾ ਕੱਢ ਸਕਦੇ ਆ। ਤੇ ਉਹਨਾਂ ਦਾ ਭਲਾ ਸਿਰਫ 1000 ਕਰੋੜ ਨਾਲ ਹੀ ਹੋ ਸਕਦਾ ਗਾ। 5000 ਕਰੋੜ ਆ, 5 ਅਰਬ ਰੁਪਈਆ। ਜੇ ਉਹ ਐਨੀਮਲ ਲਵਰ ਦੀ ਜਗ੍ਹਾ ਹਿਊਮਨ ਲਵਰ ਹੋਵੇ, ਅੰਬਾਨੀ ਦਾ ਮੁੰਡਾ ਐਨੀਮਲ ਲਵਰ ਕਹਿੰਦਾ ਜ਼ਰੂਰ ਆ, ਪਰ ਜੈਕਟ ਪਾਉਂਦਾ ਉਹ ਕ੍ਰੋਕੋਡਾਈਲ ਦੀ ਚਮੜੀ ਵਾਲੀ, ਠੀਕ ਆ। ਫਿਰ ਟਾਟਾ ਤੁਸੀਂ ਦੇਖ ਲਓ, ਟਾਟਾ 109 ਬਿਲੀਅਨ ਰੁਪਏ ਦਾਨ ਕਰ ਚੁੱਕਿਆ ਏ ਹੁਣ ਤੱਕ। ਪਤਾ ਨਹੀਂ ਉਹਨੇ ਕਿੱਥੇ ਦਾਨ ਕੀਤੇ ਆ, ਸਰਕਾਰੀ ਖਾਤਿਆਂ 'ਚ ਕੀਤੇ ਹੋਣੇ ਆ। ਪਰ ਜੇ ਉਹ ਵੀ ਰੁਪਈਏ ਜਿਹੜਾ ਹੁਣ ਬਿਲੋ ਪਾਵਰਟੀ ਲਾਈਨ ਲੋਕ ਰਹਿੰਦੇ ਆ, ਗਰੀਬੀ ਰੇਖਾ ਤੋਂ ਥੱਲੇ ਬਿਲਕੁਲ, ਜਿਨ੍ਹਾਂ ਦੇ ਘਰ ਨਹੀਂ ਹੈਗੇ, ਫੁੱਟਪਾਥਾਂ ਤੇ ਸੌਂਦੇ ਆ, ਉਹਨਾਂ ਦੇ ਲਈ ਉਹ ਦਾਨ ਕੀਤੇ ਹੁੰਦੇ, ਉਹਨਾਂ ਦੇ ਲਈ ਕੁਛ ਬਣਾਇਆ ਹੁੰਦਾ, ਤਾਂ ਅੱਜ ਇਹ ਅੰਕੜਾ ਦਿਸਣਾ ਨਹੀਂ ਸੀਗਾ ਦੁਨੀਆ ਨੂੰ ਕਿਤੇ ਵੀ, ਵੀ ਭਾਰਤ ਦੇ ਵਿੱਚ ਇੰਨੇ ਵੀ ਲੋਕ ਗਰੀਬੀ ਰੇਖਾ ਤੋਂ ਹੇਠਾਂ ਰਹਿੰਦੇ ਆ, ਜਿਨ੍ਹਾਂ ਕੋਲ ਹੱਗਣ ਮੂਤਣ ਨੂੰ ਜਗ੍ਹਾ ਨਹੀਂ, ਸੌਣ ਨੂੰ ਜਗ੍ਹਾ ਹੈ ਨਹੀਂ ਗੀ। ਇਹੋ ਜਿਹੇ ਲੋਕ ਬਹੁਤ ਆ। ਪਰ ਇਹ ਤੁਸੀਂ ਦੇਖੋ, ਜੇ ਅੰਬਾਨੀਆਂ ਦੇ 15 ਦਿਨਾਂ ਦਾ ਖਰਚਾ, ਹਨਾ, 15 ਵੀ ਨਹੀਂ ਕਹਿ ਸਕਦੇ, 10 ਦਿਨਾਂ ਦਾ ਹੀ ਆਮਦਨ ਜਿਹੜੀ ਹੈਗੀ ਆ, ਤਾਂ ਇਹ ਭਾਰਤ ਦਾ ਇੰਨਾ ਵੱਡਾ ਕੰਮ ਕਰ ਸਕਦੀ ਆ, ਤਾਂ ਫਿਰ ਕਿਉਂ ਨਹੀਂ ਕਰਦੇਗੇ? ਨਾ ਹੀ ਟਾਟਾ ਦੀ ਜਿਹੜੀ ਦਾਨ ਦਿੱਤੇ ਨਾ ਇਹ ਚੀਜ਼ ਹੋਈ ਆ, ਉਹ ਅੰਕੜਾ ਹੀ ਕਿਉਂ ਦਿਖਾਇਆ ਜਾਂਦਾ ਗਾ? ਆਉਣ ਵਾਲੇ ਬਜਟਾਂ ਦੇ ਵਿੱਚ ਫਿਰ ਪਾਈਆਂ ਜਾਂਦੀਆਂ ਗਰੀਬਾਂ ਦੀਆਂ ਸਕੀਮਾਂ, ਇਹਨਾਂ ਦੀਆਂ ਲੈਟਰੀਨਾਂ ਬਣਾਉਂਦੇ ਆ, ਇਹਦਾ ਫਲਾਨਾ ਬਣਾਉਂਦੇ ਆ, ਫਿਰ ਉਹ ਪੈਣੋਂ ਹਟ ਜਾਣਗੀਆਂ ਜੇ ਇਹ ਅੰਕੜਾ ਵਿੱਚੋਂ ਖਤਮ ਕਰ ਦਿੱਤਾ ਤਾਂ। ਗੱਲ ਇੱਥੇ ਘੁੰਮ ਘੁਮਾ ਕੇ ਇਹੀ ਆਉਂਦੀ ਆ ਵੀ 5000 ਕਰੋੜ ਕੋਈ ਬਹੁਤ ਛੋਟਾ ਜਿਹਾ ਨਹੀਂ ਹੈਗਾ, ਇਹ ਬੜਾ ਵੱਡਾ ਅਮਾਉਂਟ ਆ ਇਹ 5 ਅਰਬ ਸਿਰਫ 15 ਦਿਨ ਦਾ। ਇਹਦੇ ਨਾਲ ਜਦੋਂ ਇੰਨਾ ਕੁਛ ਹੋ ਸਕਦਾ ਗਾ, ਦੇਸ਼ ਦੇ ਨਾਂ ਤੋਂ ਇਹ ਚੀਜ਼ ਲਹਿ ਸਕਦੀ ਹੈ ਕਿ ਇੱਥੇ ਗਰੀਬੀ ਰੇਖਾ ਤੋਂ ਹੇਠਾਂ ਕੋਈ ਲੋਕ ਨਹੀਂ ਹੈ, ਫਿਰ ਉਹ ਕਿਉਂ ਨਹੀਂ ਕਰਦੇਗੇ? ਹੈ ਕਿਸੇ ਕੋਲ ਜਵਾਬ? ਸਾਰੇ ਜਿਹੜੇ ਕਹਿ ਲਓ ਪੋਲੀਟਿਕਸ ਤੋਂ ਲੈ ਕੇ ਆਹ ਨੱਚਣ ਗਾਉਣ ਵਾਲੇ, ਫਿਲਮਾਂ ਵਾਲੇ, ਸਭ ਉੱਥੇ ਧੱਕੇ ਖਾਂਦੇ ਫਿਰਦੇ ਆ।
ਆਏ ਤੀਜੀ ਵੀਡੀਓ ਚੱਕ ਕੇ, ਲਓ ਸਲਮਾਨ ਖਾਨ ਆ ਗਿਆ, ਫਲਾਨੀ ਖਾਨ ਆ ਗਈ, ਉਹ ਆ ਗਈ, ਉਹ ਆ ਗਿਆ। ਯਾਰ ਅਸੀਂ ਕੀ ਲੈਣਾ ਗਾ ਉਹਨਾਂ ਤੋਂ? ਪਤਾ ਨਹੀਂ ਕੌਣ ਲੋਕ ਬੈਠੇ ਪਾਈ ਜਾਂਦੇ ਆ। ਬਸ ਕਰੋ ਯਾਰ, ਅਸੀਂ ਵਿਆਹ ਨਹੀਂ ਦੇਖਣਾ ਗਾ। ਕੀ ਦੇਖਣਾ ਸੀ ਉਹਦੇ ਵਿੱਚ? ਕੋਈ ਕਿਹਦੇ ਨਾਲ ਫੋਟੋਆਂ ਖਿਚਾਈ ਜਾਂਦਾ, ਕਿਹਦੇ ਨਾਲ ਖਿਚਾਈ ਜਾਂਦਾ ਗਾ। ਪੈਸੇ ਦੀ ਬਰਬਾਦੀ ਇੰਨਾ ਯਾਰ, ਇੰਨਾ ਕਹਿ ਲਓ ਅਰਬਾਂ ਰੁਪਈਏ ਦੀ ਬਰਬਾਦੀ, ਉਹ ਵੀ ਲੋਕਾਂ ਨੂੰ ਇਹ ਫੀਲ ਕਰਾਉਂਦਾ ਕਿ ਯਾਰ ਤੁਸੀਂ ਨੰਗ ਬੈਠੇ ਆ ਸਾਰੇ। ਆਹ ਹੁੰਦੀ ਆ ਅਮੀਰੀ, ਤੁਸੀਂ ਸਾਰੇ ਭਿਖਾਰੀ ਬੈਠੇ ਆ ਇੱਥੇ। ਇਹ ਚੀਜ਼ ਲੋਕਾਂ ਨੂੰ ਫੀਲ ਹੁੰਦੀ ਆ ਇੰਨੇ ਮਹਿੰਗੇ ਵਿਆਹ ਦੇਖ ਕੇ। ਤਾਂ ਬ੍ਰੌਡਕਾਸਟਿੰਗ ਬੰਦ ਕਰੋ। ਹੋਰ ਅੱਜ ਤੱਕ ਅਮੀਰਾਂ ਦੇ ਵਿਆਹ ਨਹੀਂ ਹੋਏਗੇ ਹੈਂ? ਕਦੇ ਸੁਣਿਆ ਨਿਊਜ਼ਾਂ ਦੇ ਵਿੱਚ ਖਬਰਾਂ ਕਿ ਪੂਰਾ ਦੇਸ਼, ਜਿਵੇਂ ਪੂਰੇ ਦੇਸ਼ ਦਾ ਹੀ ਇਹ ਕਹਿ ਲਓ ਵਿਆਹ ਹੀ ਚੱਲਦਾ ਹੋਵੇ, ਕਹਿ ਲਓ ਇੱਕ ਪੋਲੀਟਿਕਸ ਨਾਲੋਂ ਵੱਡਾ, ਇਹ ਵੋਟਾਂ ਨਾਲੋਂ ਵੱਡਾ ਇਵੈਂਟ ਹੋਇਆ ਪਿਆ ਗਾ। ਪਰ ਜੇ ਉਹਨਾਂ ਦੇ ਵਿੱਚ ਸੱਚੀ ਇਨਸਾਨੀਅਤ ਹੋਵੇ, ਐਨੀਮਲ ਲਵਰ ਦੀ ਥਾਂ ਹਿਊਮਨ ਲਵਰ ਉਹ ਬਣੇ, ਤਾਂ ਭਾਰਤ ਦੇ ਵਿੱਚੋਂ ਇਹ ਚੀਜ਼ ਮੁਕਤ ਹੋ ਜੂਗੀ, ਲੋਕ ਜਿਹੜੇ ਬਾਹਰ ਸੌਂਦੇ ਆ ਫੁੱਟਪਾਥਾਂ ਤੇ। ਇੰਨਾ ਹੀ ਉਹ ਦਾਨ ਕਰ ਸਕਦਾ ਨਾ ਕਿ ਆਪਦੇ ਪਿਓ ਨੂੰ ਕਹਿ ਗਿਆ ਕਿ 15 ਦਿਨ ਮੇਰੇ ਵਿਆਹ ਤੇ ਲਾਉਣੇ ਤਾਂ 15 ਦਿਨ ਹੋਰ, 5 ਦਿਨ ਹੀ ਹੋਰ, ਇਹ ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਲੋਕ, ਇਹਨਾਂ ਦੇ ਲਈ ਕੁਛ ਬਣਾਉਣ ਲਾ ਦੇ। ਜੇ ਉਹ ਪੈਸੇ ਮੁੜ ਘੁੜ ਕੇ ਸਰਕਾਰੀ ਦਾਨ ਦੇ ਵਿੱਚ ਹੀ ਪੈਣੇ ਆ, ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਆਪਾਂ ਉਹਨਾਂ ਨੂੰ ਗਿਣ ਸਕਦੇ ਹਾਂ ਵੀ ਬੰਦੇ ਵਧੀਆ। ਇਹ ਜਿਹੜਾ ਭੰਡਾਰਾ ਭੰਡੂਰਾ ਕਹਿੰਦੇ ਸੀ, ਭੰਡਾਰਾ ਚਲਾਤਾ ਲੋਕਾਂ ਦੇ ਮੁੰਬਈ ਦੇ ਵਿੱਚ ਖਾਣ ਲਈ, ਉਹ ਕਿਸ ਕੰਮ ਆ ਭੰਡਾਰਾ ਯਾਰ, ਕੀ ਚੀਜ਼ ਆ? ਦੋ ਵਕਤ ਦੀ ਰੋਟੀ ਤਾਂ ਬੰਦਾ ਕਿਤੋਂ ਵੀ ਉਹਨੂੰ ਮਿਲ ਹੀ ਜਾਣੀ ਆ। ਤਾਂ ਇੰਨੀ ਕੁ ਵੀਡੀਓ ਸੀਗੀ, ਇਹਨੂੰ ਸ਼ੇਅਰ ਜ਼ਰੂਰ ਕਰਿਓ, ਜਿਨ੍ਹਾਂ ਨੂੰ ਅੰਬਾਨੀਆਂ ਦੇ ਵਿਆਹ ਦੇ ਚਾਅ ਉਹਨਾਂ ਤੱਕ ਪਹੁੰਚਾਇਓ ਕਿ ਇਹ ਜਿਹੜਾ ਇੰਨਾ ਪੈਸੇ ਦਾ ਬਰਬਾਦੀ ਹੋ ਰਹੀ ਆ, ਉਹਨਾਂ ਦਾ ਪੈਸਾ ਉਹਨਾਂ ਨੇ ਕਮਾਇਆ, ਠੀਕ ਆ, ਆਪਾਂ ਬਰਬਾਦੀ ਨਹੀਂ ਕਹਿ ਸਕਦੇ ਕਿ ਉਹ ਜਿੱਥੇ ਮਰਜ਼ੀ ਉਡਾਉਣ, ਪਰ ਇੱਕ ਛੋਟਾ ਜਿਹਾ ਸਵਾਲ ਆ, ਜੇ ਉਹ ਆਪਦੀ ਕਮਾਈ ਦੇ ਵਿੱਚੋਂ 5 ਦਿਨ ਲਾ ਕੇ ਐਡਾ ਵੱਡਾ ਕੰਮ ਕਰ ਸਕਦੇ ਆ, ਤਾਂ ਫਿਰ ਕਰਦੇ ਕਿਉਂ ਨਹੀਂ ਹੈਗੇ? ਫਿਰ ਆਪਣੀ ਵੱਡਾ ਦਿਲ ਉਹ ਦਿਖਾਉਣ, ਠੀਕ ਆ। ਮੁੰਡਾ ਇਹੀ ਕਹਿ ਸਕਦਾ ਕਿ ਪਿਓ ਆ ਮੇਰਿਆ, 15 ਦਿਨ ਮੇਰੇ ਤੇ ਲਾਉਣੇ ਆ ਨਾ, ਤੂੰ ਮੇਰੇ ਤੇ 10 ਦਿਨਾਂ ਦੀ ਕਮਾਈ ਹੋਈ ਲਾ, 5 ਦਿਨ ਮੈਂ ਗਰੀਬਾਂ ਦੇ ਕਿਹੋ ਕਰਨਾ ਗਾ। ਠੀਕ ਹੈ ਜੀ, ਇੰਨੀ ਕੁ ਵੀਡੀਓ ਸੀ, ਮਿਲਦੇ ਆਪਾਂ ਨੈਕਸਟ ਵੀਡੀਓ 'ਚ।